ਬੜੀ ਦੂਰ ਹੋ ਕੇ ਅਸੀਂ ਬਰਬਾਦ, ਹੁਣ ਸਾਡੇ ਵੱਲੋਂ ਹੋ ਗਈ ਏਂ ਤੂੰ ਸਦਾ ਲਈ ਆਜ਼ਾਦ। ਤੈਥੋਂ ਚੱਲੇ ਬੜੀ ਦੂਰ ਹੋ ਕੇ ਅਸੀਂ ਬਰਬਾਦ, ਹੁਣ ਸਾਡੇ ਵੱਲੋਂ ਹੋ ਗਈ ਏਂ ਤੂੰ ਸਦਾ ਲਈ ਆਜ਼ਾਦ। ਹਾਏ ਪਿੱਛੋਂ ਨਾ ਤੂੰ ਕਰੀਂ ਸਾਨੂੰ ਹੋਰ ਬਦਨਾਮ ਨੀ। ਤੇਰੇ ਦੇਸ਼ ਨੂੰ ਸਲਾਮ, ਤੇਰੇ ਸ਼ਹਿਰ ਨੂੰ ਸਲਾਮ ਨੀ। ਦੇਸ਼ ਨੂੰ ਸਲਾਮ, ਤੇਰੇ ਸ਼ਹਿਰ ਨੂੰ ਸਲਾਮ ਨੀ। ਸਾਡੇ ਤੇਰਿਆਂ ਰਾਹਾਂ 'ਚ ਅਰਮਾਨ ਫਿਸ ਗਏ, ਅਸੀਂ ਗਮਾਂ ਵਾਲੀ ਚੱਕੀ ਵਿੱਚ ਰਹਿ ਕੇ ਪਿਸ ਗਏ। ਸਾਡੇ ਤੇਰਿਆਂ ਰਾਹਾਂ 'ਚ ਅਰਮਾਨ ਫਿਸ ਗਏ, ਅਸੀਂ ਗਮਾਂ ਵਾਲੀ ਚੱਕੀ ਵਿੱਚ ਰਹਿ ਗਏ ਪਿਸ ਕੇ। ਗਿਲਾ ਫਿਰ ਵੀ ਨੀ ਕੀਤਾ, ਸਾਡੀ ਕੱਢ ਲਈ ਤੂੰ ਜਾਨ ਨੀ। ਤੇਰੇ ਦੇਸ਼ ਨੂੰ ਸਲਾਮ, ਤੇਰੇ ਸ਼ਹਿਰ ਨੂੰ ਸਲਾਮ ਨੀ। ਦੇਸ਼ ਨੂੰ ਸਲਾਮ, ਤੇਰੇ ਸ਼ਹਿਰ ਨੂੰ ਸਲਾਮ ਨੀ।